ਰੈਣ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਲਓ ਜੀ, ਤੇ ਕੱਲ ਕਾਫੀ ਗੱਲਬਾਤ ਕੀਤੀ ਸੀਗੀ ਮਾਰਕ ਕਾਰਨੀ ਉਹਨਾਂ ਦੇ ਬਾਰੇ, ਚੀਨ ਦੇ ਦੌਰੇ ਨੂੰ ਲੈ ਕੇ। ਉਹ ਤੋਂ ਪਹਿਲਾਂ, ਦੌਰੇ ਤੇ ਜਾਣ ਤੋਂ ਪਹਿਲਾਂ ਤੇ ਡੱਗ ਫੋਰਡ ਉਹਨਾਂ ਨੇ ਆਪ ਦੀ ਰਾਗ ਅਲਾਪਿਆ ਸੀਗਾ ਹਨਾ, ਇੱਥੇ ਦੇ ਆਟੋ ਆਟੋ ਪਾਰਟਸ ਔਰ ਆਟੋ ਇੰਡਸਟਰੀ ਦੇ ਸੈਕਟਰ ਨੂੰ ਲੈ ਕੇ। ਤੇ ਪਰ ਦੂਸਰੇ ਪਾਸੇ ਅਮਰੀਕਾ ਦੇ ਵੱਲੋਂ ਇਲੈਕਟ੍ਰਿਕ ਵਹੀਕਲਸ ਇੱਥੇ ਆਉਣੇ ਬੜੇ ਮਹਿੰਗੇ ਮਿਲਣੇ। ਤੇ ਉਹ ਤੋਂ ਬਾਅਦ ਇੱਕ ਵਾਰ ਚਾਈਨਾ ਨੇ ਵੀ ਆਪਣੀ ਜਿਹੜੇ ਆ ਜੀ ਥੋੜੀ ਜੀ ਆਫਰਸ ਪੂਰੇ ਵਰਲਡ ਵਾਈਡ ਦਿੱਤੀਆਂ ਸੀ ਵੀ ਇਸ ਤਾਂ ਅਠਾਰਾਂ ਹਜ਼ਾਰ ਦੇ ਵਿੱਚ ਇਲੈਕਟ੍ਰਿਕ ਕਾਰ ਦੇ ਦਾਂਗੇ। ਤੇ ਹੁਣ ਫਿਰ ਇੱਥੋਂ ਕਨੋਲਾ ਆਇਲ ਦੇ ਉੱਤੇ ਸਾਰਾ ਕੁਝ ਆਪਾਂ ਪਹਿਲਾਂ ਆਲਰੇਡੀ ਸਾਰਾ ਕੁਝ ਡਿਸਕਸ ਕਰ ਚੁੱਕੇ ਹਾਂ ਵੀ ਕੈਨੇਡਾ ਦੇ ਉੱਤੇ ਟੈਰਿਫ ਕਾਫੀ ਲੱਗ ਗਿਆ ਸੀਗਾ, ਪਰ ਹੁਣ ਮਾਰਕ ਕਾਰਨੀ ਹੋਣੀ ਨੇ ਚੀਨੀ ਇਲੈਕਟ੍ਰਿਕ ਵਹੀਕਲਸ ਲਈ ਦਰਵਾਜ਼ੇ ਖੋਲੇ ਨੇ ਜੀ ਕਹਿੰਦੇ।
ਦੇਖੋ, ਇਹ ਕਾਰਨੀ ਸਾਹਿਬ ਦੀ ਜੋ ਚੀਨ ਦੇ ਰਾਸ਼ਟਰਪਤੀ ਨੇ, ਇਹ ਉਹਨਾਂ ਦੇ ਨਾਲ ਮੁਲਾਕਾਤ ਹੋਈ ਹੈ। ਸੋ ਇੱਥੇ ਜਿੱਥੇ ਜੀ ਜਿਨਪਿੰਗ ਸਾਹਿਬ ਦੀ ਗੱਲਬਾਤ ਕਰੀਏ ਤੇ ਉਸਾਰੂ ਮਾਹੌਲ ਦੇ ਵਿੱਚ ਉਹਨਾਂ ਨੇ ਕਾਰਨੀ ਸਾਹਿਬ ਦੇ ਨਾਲ ਗੱਲਬਾਤ ਕੀਤੀ ਹੈ, ਤੇ ਇਹਦੇ ਵਿੱਚ ਜੋ ਰੇੜਕੇ ਸੀ ਦੋਵਾਂ ਮੁਲਕਾਂ ਦੇ ਵਿੱਚ, ਜੋ ਵਪਾਰ ਦੇ ਵਿੱਚ ਰੇੜਕੇ ਪੈਦਾ ਹੋਏ ਸੀ ਪਿਛਲੇ ਕੁਝ ਸਮੇਂ ਦੌਰਾਨ, ਸੋ ਉਹਨੂੰ ਰੇੜਕਿਆਂ ਨੂੰ ਦੂਰ ਕਰਨੇ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਤਾਂ ਪਹਿਲਾਂ ਇਹ ਕਾਰਨੀ ਸਾਹਿਬ ਨੇ ਉੱਥੇ ਸਟੇਟਮੈਂਟ ਦਿੱਤੀ ਸੀ, ਕਹਿੰਦੇ ਕਿ ਇਹ ਜੋ ਇਹ ਕੈਨੇਡਾ ਦੇ ਰਿਸ਼ਤੇ ਚੀਨ ਦੇ ਨਾਲ ਬਣ ਰਹੇ ਨੇ, ਤਾਂ ਇਹਨੂੰ ਇੱਕ ਨਵਾਂ ਦੌਰ ਕਿਹਾ ਸੀ, ਨਵਾਂ ਵਰਲਡ ਆਰਡਰ ਤੱਕ ਦਾ ਸ਼ਬਦ ਜਿਹੜਾ ਉਹਨਾਂ ਨੇ ਇਸਤੇਮਾਲ ਕੀਤਾ ਸੀ ਕਿ ਨਵਾਂ ਵਰਲਡ ਆਰਡਰ ਜਿਹੜਾ ਬਣ ਰਿਹਾ ਆ, ਤੇ ਇਸ ਤਰੀਕੇ ਦੇ ਸ਼ਬਦਾਂ ਦਾ ਉਹਨਾਂ ਵੱਲੋਂ ਇਸਤੇਮਾਲ ਕੀਤਾ ਗਿਆ ਸੀ। ਦੂਜਾ, ਹੁਣ ਮੁਲਾਕਾਤ ਜਦੋਂ ਖਤਮ ਹੋਈ ਹੈ ਤੇ ਇਸ ਤੋਂ ਬਾਅਦ ਇਹ ਜੋ ਗੱਲਾਂ ਸਾਹਮਣੇ ਆਈਆਂ ਨੇ, ਉਹਦੇ ਵਿੱਚ ਇੱਕ ਤਾਂ ਇਹ ਆ ਕਿ ਕੈਨੇਡਾ ਉਣੰਜਾ ਹਜ਼ਾਰ ਜਿਹੜੇ ਚਾਈਨੀਜ਼ ਇਲੈਕਟ੍ਰੋਨਿਕ ਵਹੀਕਲਸ ਨੇ, ਇਹ ਉਹਨਾਂ ਨੂੰ ਸਾਲਾਨਾ ਕੈਨੇਡਾ ਦੀ ਮਾਰਕੀਟ ਦੇ ਵਿੱਚ ਦਾਖਲ ਹੋਣ ਦਊਗਾ ਤੇ ਉਹਦੇ ਉੱਪਰ ਛੇ ਪੁਆਇੰਟ ਇੱਕ ਪਰਸੈਂਟ ਦਾ ਜਿਹੜਾ ਟੈਰਿਫ ਲੱਗੂਗਾ। ਪਹਿਲਾਂ ਜਿੱਥੇ ਸੌ ਪਰਸੈਂਟ ਦਾ ਟੈਰਿਫ ਕੈਨੇਡਾ ਵੱਲੋਂ ਲਗਾਇਆ ਗਿਆ ਸੀਗਾ, ਹੁਣ ਉਹ ਟੈਰਿਫ ਘਟਾ ਕੇ ਛੇ ਪੁਆਇੰਟ ਇੱਕ ਪਰਸੈਂਟ ਕਰ ਦਿੱਤਾ ਗਿਆ ਤੇ ਇਹਦੇ ਵਿੱਚ ਉਣੰਜਾ ਹਜ਼ਾਰ ਜਿਹੜੇ ਆ ਇਹ ਚਾਈਨੀਜ਼ ਇਲੈਕਟ੍ਰੋਨਿਕ ਵਹੀਕਲਸ ਨੇ, ਉਹ ਹਰ ਸਾਲ ਕੈਨੇਡਾ ਦੀ ਮਾਰਕੀਟ 'ਚ ਦਾਖਲ ਹੋਣਗੇ ਤੇ ਅਗਲੇ ਪੰਜਾਂ ਸਾਲਾਂ ਦੇ ਵਿੱਚ ਇਹ ਆ ਕਿ ਇਹਨਾਂ ਦੀ ਗਿਣਤੀ ਨੂੰ ਵਧਾ ਕੇ ਸੱਤਰ ਹਜ਼ਾਰ ਤੱਕ ਲਿਜਾਇਆ ਜਾਊਗਾ। ਭਾਵ ਕਿ ਪਹਿਲੇ ਸਾਲ ਉਣੰਜਾ ਹਜ਼ਾਰ ਨੇ ਤੇ ਪੰਜਾਂ ਸਾਲਾਂ ਦੇ ਵਿੱਚ ਇਹ ਗਿਣਤੀ ਵਧਾ ਕੇ ਸੱਤਰ ਹਜ਼ਾਰ ਤੇ ਲਿਜਾਈ ਜਾਊਗੀ ਤੇ ਇਹਦੇ ਉੱਪਰ ਛੇ ਪੁਆਇੰਟ ਇੱਕ ਪਰਸੈਂਟ ਦਾ ਜਿਹੜਾ ਟੈਰਿਫ ਹੈ ਉਹ ਕੈਨੇਡਾ ਵੱਲੋਂ ਲਗਾਇਆ ਜਾਊਗਾ, ਜੋ ਕਿ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਘੱਟ ਹੈ। ਤੇ ਦੂਜੇ ਪਾਸੇ ਜੇਕਰ ਇਹਦੇ ਰਿਸਪੌਂਸ ਦੇ ਵਿੱਚ ਚਾਈਨਾ ਦੀ ਗੱਲ ਕਰੀਏ ਤੇ ਚਾਈਨਾ ਨੇ ਜੋ ਕੈਨੇਡਾ ਦੇ ਕੈਨੋਲਾ ਦੇ ਉੱਪਰ ਜੋ ਪਚਾਸੀ ਪਰਸੈਂਟ ਦੀ ਜਿਹੜੀ ਡਿਊਟੀ ਲਾਈ ਹੋਈ ਸੀ, ਤੇ ਉਹ ਡਿਊਟੀ ਨੂੰ ਹੁਣ ਇਹ ਮਾਰਚ ਪਹਿਲੀ ਤੋਂ ਘਟਾ ਕੇ ਪੰਦਰਾਂ ਕੁ ਪਰਸੈਂਟ ਦੇ ਕਰੀਬ ਲੈ ਕੇ ਆਉਣਾ ਆ। ਸੋ ਕਿੱਥੇ ਪਹਿਲਾਂ ਪਚਾਸੀ ਪਰਸੈਂਟ ਸੀ, ਹੁਣ ਪੰਦਰਾਂ ਪਰਸੈਂਟ ਦੇ ਕਰੀਬ ਇਹ ਡਿਊਟੀ ਲੱਗੂਗੀ। ਤਾਂ ਇਹ ਦੂਜਾ ਰਿਸਪੌਂਸ ਜਿਹੜਾ ਚਾਈਨਾ ਵਾਲੇ ਪਾਸੇ ਹੋਇਆ। ਤੇ ਇਹਦੇ ਵਿੱਚ ਇਹ ਵੀ ਆ ਕਿ ਕੈਨੇਡਾ ਐਕਸਪੈਕਟ ਇਹ ਵੀ ਕਰ ਰਿਹਾ ਕਿ ਅਗਲੇ ਤਿੰਨਾਂ ਕੁ ਸਾਲਾਂ ਦੇ ਵਿੱਚ ਜੋ ਕੈਨੇਡਾ ਦਾ ਆਟੋ ਸੈਕਟਰ ਹੈ, ਇਹਦੇ ਵਿੱਚ ਚਾਈਨਾ ਆਪਣੇ ਵੱਲੋਂ ਇਨਵੈਸਟਮੈਂਟ ਵੀ ਕਰੂਗਾ। ਸੋ ਇਸ ਤਰੀਕੇ ਦਾ ਐਕਸਪੈਕਟੇਸ਼ਨਸ ਜਿਹੜੀਆਂ ਨੇ ਉਹ ਕੈਨੇਡਾ ਕਰ ਰਿਹਾ ਹੈ। ਹਾਲਾਂਕਿ ਇਹ ਕੋਈ ਉਹਨਾਂ ਨੇ ਸਪਸ਼ਟ ਨਹੀਂ ਕਿਹਾ ਵੀ ਕਿੰਨੀ ਇਨਵੈਸਟਮੈਂਟ ਚਾਈਨਾ ਵੱਲੋਂ ਕੀਤੀ ਜਾਊਗੀ, ਪਰ ਉਮੀਦ ਹੈ ਕਿ ਕੈਨੇਡਾ ਨੂੰ ਕਿ ਚਾਈਨਾ ਅਗਲੇ ਤਿੰਨਾਂ ਸਾਲਾਂ ਦੇ ਵਿੱਚ ਕੈਨੇਡਾ ਦੇ ਆਟੋ ਸੈਕਟਰ ਦੇ ਵਿੱਚ ਇਨਵੈਸਟਮੈਂਟ ਕਰੂਗਾ। ਤੇ ਜਿਵੇਂ ਇਹ, ਇਹ ਗੱਡੀਆਂ ਦੀ ਗੱਲ ਸੀਗੀ ਕਿ ਉਣੰਜਾ ਹਜ਼ਾਰ ਗੱਡੀਆਂ ਜਿਹੜੀਆਂ ਨੇ ਹਰ ਸਾਲ ਇਲੈਕਟ੍ਰੋਨਿਕ ਵਹੀਕਲ ਕੈਨੇਡਾ ਦੇ ਵਿੱਚ ਚੀਨ ਤੋਂ ਬਣ ਕੇ ਆਇਆ ਕਰੂਗਾ, ਛੇ ਪੁਆਇੰਟ ਇੱਕ ਪਰਸੈਂਟ ਦਾ ਟੈਰਿਫ ਲੱਗਣਾ। ਸੋ ਇਹ, ਇਹ ਗਿਣਤੀ ਉਹ ਆ ਜਦੋਂ ਵੀਹ ਸੌ ਤੇਈ ਦੇ ਵਿੱਚ ਜੋ ਹੁੰਦੀ ਸੀ, ਉਸ ਤੋਂ ਬਾਅਦ ਫਿਰ ਟੈਰਿਫ ਲੱਗਣੇ ਸ਼ੁਰੂ ਹੋ ਗਏ ਤੇ ਹੁਣ ਦੁਬਾਰਾ ਉਸ ਗਿਣਤੀ ਤੱਕ ਲਗਾਇਆ ਗਿਆ ਜੋ ਵੀਹ ਸੌ ਤੇਈ ਦੇ ਵਿੱਚ ਸੀਗੀ, ਸੱਤਰ ਹਜ਼ਾਰ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਕਰਨੀ ਆ।
ਜੀ ਜੀ
ਤੇ ਹੁਣ ਇੱਥੇ ਜਦੋਂ ਫਿਰ ਕਾਰਨੀ ਸਾਹਿਬ ਤੋਂ ਇਹ ਗੱਲ ਪੁੱਛੀ ਗਈ ਹੈ ਕਿ ਕਹਿੰਦੇ ਫਿਰ ਜਦੋਂ ਇਹ ਚਾਈਨਾ ਤੋਂ ਬਣੀਆਂ ਹੋਈਆਂ ਗੱਡੀਆਂ ਕੈਨੇਡਾ ਦੇ ਵਿੱਚ ਆਉਣਗੀਆਂ ਤਾਂ ਇਹਨੂੰ ਕੈਨੇਡੀਅਨ ਆਟੋ ਸੈਕਟਰ ਨੂੰ ਜਾਂ ਇੱਥੇ ਦੇ ਜਿਹੜੇ ਆਟੋ ਪਾਰਟ ਸੈਕਟਰ ਹੈ, ਸੋ ਇਹਨੂੰ ਪ੍ਰਭਾਵ ਤਾਂ ਨਹੀਂ ਪਊਗਾ। ਸੋ ਉਹਨਾਂ ਨੇ ਕਿਹਾ ਕਿ ਕਹਿੰਦੇ ਵੀ ਕੈਨੇਡਾ ਹਰ ਸਾਲ ਜਿਹੜੇ ਕੈਨੇਡੀਅਨਸ ਨੇ ਉਹ ਕਹਿੰਦੇ ਇੱਕ ਪੁਆਇੰਟ ਅੱਠ ਮਿਲੀਅਨ ਗੱਡੀਆਂ ਹਰ ਸਾਲ ਖਰੀਦਦੇ ਨੇ ਤੇ ਉਹਦੇ ਵਿੱਚ ਕਹਿੰਦੇ ਜੇ ਉਣੰਜਾ ਹਜ਼ਾਰ ਬਾਹਰੋਂ ਬਣ ਕੇ ਵੀ ਆ ਜਾਣਗੀਆਂ ਤਾਂ ਉਹਦੇ ਨਾਲ ਕਦੇ ਕੋਈ ਬਹੁਤਾ ਜ਼ਿਆਦਾ ਫਰਕ ਕੈਨੇਡੀਅਨ ਆਟੋ ਸੈਕਟਰ ਨੂੰ ਨਹੀਂ ਪੈਣਾ। ਹੁਣ ਕਾਰਨੀ ਸਾਹਿਬ ਤਾਂ ਇਹ ਕਹਿ ਰਹੇ ਨੇ ਕਿ ਬਹੁਤਾ ਫਰਕ ਨਹੀਂ ਪਊਗਾ, ਪਰ ਕਿੰਨਾ ਕੁ ਫਰਕ ਪੈਂਦਾ ਨਹੀਂ ਪੈਂਦਾ, ਉਸਾਰੂ ਪੈਂਦਾ, ਨਕਾਰਾਤਮਕ ਪੈਂਦਾ, ਇਹ ਆਉਣ ਵਾਲੇ ਦਿਨਾਂ ਨਾਲ ਸਥਿਤੀ ਕਲੀਅਰ ਹੋਊਗੀ। ਤੇ ਇਹਦੇ ਵਿੱਚ ਇਹ ਆ ਕਿ ਜੋ ਡੱਗ ਫੋਰਡ ਸਾਹਿਬ ਨੇ ਉਹ ਬਾਰ-ਬਾਰ ਇਸ ਤਰੀਕੇ ਦੀਆਂ ਸਟੇਟਮੈਂਟਾਂ ਦੇ ਰਹੇ ਸੀਗੇ, ਕਹਿੰਦੇ ਵੀ ਇਲੈਕਟ੍ਰੋਨਿਕ ਵਹੀਕਲਸ ਦੇ ਉੱਪਰ ਟੈਰਿਫ ਨੂੰ ਨਾ ਹਟਾਇਆ ਜਾਵੇ, ਸਾਡੇ Ontario ਦੀ ਆਟੋ ਸੈਕਟਰ ਜਿਹੜਾ ਇਹਨੂੰ ਕਾਫੀ ਫਰਕ ਪਊਗਾ, ਆਟੋ ਪਾਰਟ ਸੈਕਟਰ ਨੂੰ ਬਹੁਤ ਕਹਿੰਦੇ ਨੁਕਸਾਨ ਹੋਣਾ। ਪਰ ਇੱਥੇ ਉਹਨਾਂ ਦੀ ਗੱਲ ਕਾਰਨੀ ਸਾਹਿਬ ਨੇ ਮੰਨੀ ਨਹੀਂ ਹੈ ਤੇ ਇਹ ਜੋ ਟੈਰਿਫ ਹੈ ਇਸ ਨੂੰ ਘਟਾ ਕੇ ਛੇ ਪੁਆਇੰਟ ਇੱਕ ਪਰਸੈਂਟ ਤੇ ਕਰ ਦਿੱਤਾ ਆ। ਤੇ ਬਾਕੀ ਕੈਨੋਲਾ ਦੀ ਗੱਲ ਕੀਤੀ ਹੈ, ਉਹ ਚਾਈਨਾ ਨੇ ਪੰਦਰਾਂ ਕੁ ਪਰਸੈਂਟ ਤੱਕ ਡਿਊਟੀ ਲਿਆ ਦਿੱਤੀ ਹੈ।
ਜੀ ਜੀ
ਤੇ ਹੁਣ ਇਹ ਹੋਰ ਇਹ ਕਿਉਂਕਿ ਹਜੇ ਦੌਰਾ ਉਹਨਾਂ ਦਾ ਖਤਮ ਨਹੀਂ ਹੋਇਆ ਤੇ ਹੋਰ ਵੀ ਕੀ ਸਮਝੌਤੇ ਅੱਗੇ ਜਾ ਕੇ ਹੁੰਦੇ ਨੇ, ਕਿਹੜੀਆਂ ਗੱਲਾਂ ਨਿਕਲ ਕੇ ਆਉਂਦੀਆਂ, ਉਹ ਵੀ ਅਸੀਂ ਸਰੋਤਿਆਂ ਨਾਲ ਉਹਨਾਂ ਦੇ ਦਿਨਾਂ ਦੌਰਾਨ ਜ਼ਰੂਰ ਸਾਂਝਾ ਕਰਾਂਗੇ। ਪਰ ਇੰਨਾ ਆ ਕਿ ਇਹ ਹਜੇ ਕੋਈ ਬਹੁਤ ਵੱਡੇ ਪੱਧਰ ਤੇ ਕੋਈ ਕੈਨੇਡਾ ਦੇ ਵਿੱਚ ਇਨਵੈਸਟਮੈਂਟ ਕੀਤੀ ਜਾਊਗੀ ਜਾਂ ਚਾਈਨੀਜ਼ ਕੰਪਨੀਆਂ ਇੱਥੇ ਆ ਕੇ ਡਾਲਰ ਲਾਉਣਗੀਆਂ ਜਾਂ ਆਪਣੇ ਜਿਹੜੇ ਪਲਾਂਟ ਨੇ, ਮੈਨੂਫੈਕਚਰਿੰਗ ਪਲਾਂਟ ਨੇ ਕੈਨੇਡਾ ਦੇ ਵਿੱਚ ਆ ਕੇ ਲਾਉਣਗੇ।
ਜੀ ਪ੍ਰਧਾਨ
ਸੋ ਇਸ ਤਰੀਕੇ ਦੀ ਹਜੇ ਕੋਈ ਬਹੁਤੀਆਂ ਗੱਲਾਂ ਨਿਕਲ ਕੇ ਨਹੀਂ ਸਾਹਮਣੇ ਆਈਆਂ।
ਜੀ
ਹਾਂ, ਇਹ ਜਿਹੜੇ ਟੈਰਿਫ ਘਟਾਉਣ ਨੂੰ, ਡਿਊਟੀਜ਼ ਘਟਾਉਣ ਦੀਆਂ ਜਿਹੜੀ ਦੋਵੇਂ ਸਰਕਾਰਾਂ ਹਾਲ ਦੀ ਘੜੀ ਜ਼ਰੂਰ ਮੰਨੀਆਂ ਨੇ।
ਜੀ ਅਗਲੀ ਖਬਰ ਸੋ ਬ੍ਰਿਟਿਸ਼ ਕੋਲੰਬੀਆ ਦੇ ਉੱਤੇ ਹੈ ਜੀ। ਸੋ ਅੰਮ੍ਰਿਤਸਰ ਦੇ ਨੌਜਵਾਨ ਦਾ ਬ੍ਰਿਟਿਸ਼ ਕੋਲੰਬੀਆ 'ਚ ਕਤਲ ਕਰ ਦਿੱਤਾ ਗਿਆ ਜੀ।
ਦੇਖੋ, ਇਹ ਖਬਰ ਇਹ ਆ ਰਹੀ ਹੈ ਬ੍ਰਿਟਿਸ਼ ਕੋਲੰਬੀਆ ਤੋਂ। ਸੋ ਇੱਥੋਂ ਪਤਾ ਲੱਗਾ ਕਿ ਜੋ ਪੰਜਾਬ ਦੇ ਇਹ ਅੰਮ੍ਰਿਤਸਰ ਜ਼ਿਲ੍ਹੇ ਨਾਲ ਸੰਬੰਧਿਤ ਜੰਡਿਆਲਾ ਗੁਰੂ ਆ, ਸੋ ਉਹਦਾ ਇੱਕ ਪਿੰਡ ਹੈ ਦੇਵੀ ਦਾਸਪੁਰਾ। ਸੋ ਇਹ ਦੱਸ ਰਹੇ ਨੇ ਵੀ ਇੱਥੇ ਦਾ ਨੌਜਵਾਨ ਸਿਮਰਨਜੀਤ ਸਿੰਘ ਸੰਧੂ, ਜਿਹਦੀ ਉਮਰ ਇੱਕੀ ਸਾਲ ਹੈ, ਇਹ ਕਹਿੰਦੇ ਦਸ ਅਗਸਤ ਵੀਹ ਸੌ ਤੇਈ ਦੇ ਵਿੱਚ ਸਟੱਡੀ ਬੇਸ ਤੇ ਕੈਨੇਡਾ ਪੜ੍ਹਾਈ ਕਰਨ ਵਾਸਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਹੁਣ ਇਸ ਸਮੇਂ ਇਹ ਵਰਕ ਪਰਮਿਟ ਦੇ ਉੱਪਰ ਉੱਥੇ ਰਹਿ ਰਿਹਾ ਸੀਗਾ। ਸੋ ਇਹਦਾ ਉੱਥੇ ਇਹ ਕਤਲ ਹੋਇਆ। ਸੋ ਕਤਲ ਹੋਣ ਦੀ ਗੱਲ ਬ੍ਰਿਟਿਸ਼ ਕੋਲੰਬੀਆ ਤੋਂ ਆ ਰਹੀ ਹੈ। ਸੋ ਇਹ ਜਾਣਕਾਰੀ ਇਸ ਨੌਜਵਾਨ ਦੇ ਪਰਿਵਾਰ ਵੱਲੋਂ ਦਿੱਤੀ ਜਾ ਰਹੀ ਹੈ। ਸੋ ਇਹਨਾਂ ਦੇ ਪਿਤਾ ਜੀ ਇਹ ਸੁਖਦੇਵ ਸਿੰਘ ਸੁੱਖਾ, ਸੋ ਜੋ ਕਿ ਦੇਵੀ ਦਾਸਪੁਰਾ ਦੇ ਵਾਸੀ ਨੇ, ਸੋ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਕਹਿੰਦੇ ਵੀ ਸਾਨੂੰ ਇਹ ਬ੍ਰਿਟਿਸ਼ ਕੋਲੰਬੀਆ ਤੋਂ ਜਿਹੜੀ ਉੱਥੇ ਦੇ ਜਿਹੜੇ ਪੁਲਿਸ ਅਫੀਸ਼ੀਅਲਸ ਨੇ, ਸੋ ਉਹਨਾਂ ਦੇ ਸਾਨੂੰ ਫੋਨ ਆਏ ਨੇ, ਉਹਨਾਂ ਨੇ ਫੋਨ ਕਰਕੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਤੁਹਾਡੇ ਬੇਟੇ ਦਾ ਕਤਲ ਹੋ ਗਿਆ ਆ। ਤੇ ਉਹਨਾਂ ਦੇ ਦੱਸਿਆ ਕਿ ਬੇਟੇ ਦੇ ਸਿਰ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਨੇ। ਤੇ ਹਾਲੇ ਇੱਥੇ ਦੇ ਜਿਹੜੇ ਲੋਕਲ ਪੁਲਿਸ ਅਫੀਸ਼ੀਅਲਸ ਨੇ, ਸੋ ਇਹਨਾਂ ਵੱਲੋਂ ਕੋਈ ਇਸ ਤਰੀਕੇ ਦੀ ਜਾਣਕਾਰੀ ਜਨਤਕ ਨਹੀਂ ਕੀਤੀ ਗਈ ਹੈ, ਪਰ ਪਰਿਵਾਰ ਵੱਲੋਂ ਇਹ ਜਾਣਕਾਰੀ ਜੋ ਪੰਜਾਬ ਦੇ ਵਿੱਚ ਮੀਡੀਆ ਜਾਂ ਹੋਰ ਜੋ ਉੱਥੇ ਦੇ ਅਫੀਸ਼ੀਅਲਸ ਨੇ ਉਹਨਾਂ ਤੱਕ ਪਹੁੰਚਾਈ ਗਈ ਹੈ। ਤੇ ਆਉਣ ਵਾਲੇ ਦਿਨਾਂ ਦੌਰਾਨ ਉਮੀਦ ਹੈ ਵੀ ਇੱਥੇ ਵੀ ਜੋ ਇੱਥੇ ਦੇ ਪੁਲਿਸ ਅਧਿਕਾਰੀ ਵੀ ਨੇ ਇਸ ਬਾਰੇ ਹੋਰ ਖੁੱਲ੍ਹ ਕੇ ਦੱਸਣਗੇ ਵੀ ਇਹ ਕਤਲ ਕਿਉਂ ਹੋਇਆ ਤੇ ਇਹਦੇ ਕਾਰਨ ਕੀ ਬਣੇ ਨੇ, ਕਿ ਕਿਹਨਾਂ ਵੱਲੋਂ ਕਤਲ ਕੀਤਾ ਗਿਆ, ਮੋਟਿਵ ਕੀ ਸੀਗਾ। ਸੋ ਹਾਲੇ ਬਹੁਤੀਆਂ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਨਹੀਂ ਆਈਆਂ, ਪਰ ਇੰਨੀ ਜਾਣਕਾਰੀ ਸਾਹਮਣੇ ਆਈ ਹੈ ਕਿ ਸਿਮਰਨਜੀਤ ਸਿੰਘ ਸੰਧੂ ਉਮਰ ਇੱਕੀ ਸਾਲ, ਜੋ ਕਿ ਤਕਰੀਬਨ ਦੋ ਕੁ ਸਾਲ ਪਹਿਲਾਂ ਕੈਨੇਡਾ ਪੜ੍ਹਾਈ ਕਰਨ ਵਾਸਤੇ ਆਇਆ ਸੀਗਾ।
ਜੀ।
ਰਹੇ ਨੇ ਤੇ ਸੱਤਾ ਦੀ ਤਬਦੀਲੀ ਦੀ ਮੰਗ ਕੀਤੀ ਜਾ ਰਹੀ ਹੈ ਵੀ ਜੋ ਮੌਜੂਦਾ ਜੋ ਰਜੀਮ ਹੈ ਸੋ ਇਸ ਨੂੰ ਚੇਂਜ ਕੀਤਾ ਜਾਵੇ। ਸੋ ਆਲਰੇਡੀ ਦੱਸਿਆ ਜਾ ਰਿਹਾ ਵੀ ਜਿਹੜੇ ਰੋਸ ਮੁਜ਼ਾਹਰੇ ਜਿੱਥੇ ਚੱਲ ਰਹੇ ਨੇ, ਛੱਬੀ ਸੌ ਤੋਂ ਵੱਧ ਇਹ ਲੋਕ ਇਹ ਹੁਣ ਤੱਕ ਜਿਹੜੇ ਮਾਰੇ ਜਾ ਚੁੱਕੇ ਨੇ। ਸੋ ਉੱਥੇ ਇਹ ਜੋ ਅਨੀਤਾ ਆਨੰਦ ਨੇ, ਜੋ ਕਿ ਕੈਨੇਡਾ ਦੇ ਵਿਦੇਸ਼ ਮੰਤਰੀ, ਉਹਨਾਂ ਨੇ ਇੱਕ ਪੋਸਟ ਪਾ ਇੰਡੀਅਨ ਨਾਗਰਿਕ ਦੇ ਹੱਥੋਂ ਮੌਤ ਹੋਈ ਹੈ। ਸੋ ਇਹ ਪੁਸ਼ਟੀ ਉਹਨਾਂ ਨੇ ਇੱਕ ਸੋਸ਼ਲ ਦੇ।
ਐਰੀ ਬਾਰਡਰ ਤੇ।
ਡਰੱਗ ਦੀ ਵੱਡੀ
ਇਹ ਬਿਲਕੁਲ ਦੇਖੋ, ਤੇ ਹਜੇ ਉਹਨਾਂ ਨੇ ਇਹ ਚਾਰਜਸ ਕਿਹਦੇ ਉੱਪਰ ਲਾਏ ਗਏ ਨੇ, ਕਿਉਂਕਿ ਦੋ ਜਣੇ ਜ਼ਰੂਰ ਕੀਤਾ ਵੀ ਇਹਦੇ ਵਿੱਚੋਂ ਇਹ ਬਤਾਲੀ ਕਿਲੋਗ੍ਰਾਮ ਜਿਹੜੀ ਹੈਰੋਇਨ ਹੈ ਉਹ ਬਰਾਮਦ ਹੋਈ ਹੈ। ਤੇ ਤੁਸੀਂ ਇਹ ਦੇਖ ਲਓ ਵੀ ਕਿਸ ਢੰਗ ਦੇ ਨਾਲ ਨਸ਼ਾ ਸਟਿਲ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਦਾਖਲ ਹੋ ਰਿਹਾ, ਭਾਵੇਂ ਕਿ ਸਿਕਿਉਰਿਟੀ ਜਿਹੜੀਆਂ ਸਾਡੀਆਂ ਏਜੰਸੀਆਂ ਨੇ, ਜਿਹੜੇ ਬਾਰਡਰ ਅਫੀਸ਼ੀਅਲਸ ਨੇ, ਕਾਫੀ ਮੁਸਤੈਦ ਨੇ, ਪਰ ਫਿਰ ਵੀ ਇਹ ਕੰਮ ਜਿਹੜਾ ਰੁਕ ਨਹੀਂ ਰਿਹਾ ਤੇ ਨਾਲ ਜਿਹੜੀਆਂ ਗ੍ਰਿਫਤਾਰੀਆਂ ਵੀ ਸਟਿਲ ਜਿਹੜੀਆਂ ਹੋ ਰਹੀਆਂ ਨੇ। ਜੀ
ਜੀ ਅਗਲੀ ਖਬਰ ਵੀ ਫਿਰ ਉਧਰੋਂ ਹੀ ਹੈ ਜੀ, ਪਰ ਇਹਦੇ ਵਿੱਚ ਜਿੱਦਾਂ ਕਈ ਵਾਰ ਹੁੰਦਾ ਵੀ ਟਾਰਗੇਟ ਕਰਨਾ ਕਿਸੇ ਨੂੰ, ਗਲਤੀ ਇੱਕ ਛੋਟੀ ਹੋਣ ਦੇ ਕਈ ਵਾਰ ਛੋਟੀ ਜਾਂ ਵੱਡੀ ਤੇ ਇੱਕ ਖਾਸ ਕਮਿਊਨਿਟੀ ਨੂੰ ਕਰ ਲੈਣਾ, ਪਰ ਕਈ ਵਾਰ ਗਲਤੀਆਂ ਵਾਰ-ਵਾਰ ਹੋ ਜਾਂਦੀਆਂ ਨੇ। ਤੇ ਪਰ ਹੁਣ ਜਿੱਦਾਂ ਦਾ ਵਰਤਾਓ ਅਮਰੀਕਾ ਦੇ ਵਿੱਚ ਹੋ ਰਿਹਾ ਲੋਕਾਂ ਦੇ ਨਾਲ, ਬਾਹਰੋਂ ਆਇਆਂ ਦੇ ਨਾਲ, ਤੇ ਉਹ ਸਾਰਿਆਂ ਭਲੀ ਭਾਂਤ ਜਾਣਦੇ ਹੀ ਨੇ। ਸੋ ਸਟਾਪ ਲਾਈਨ ਤੇ ਨਾ ਰੁਕਣ ਤੋਂ ਬਾਅਦ ਪੰਜਾਬੀ ਟਰੱਕ ਡਰਾਈਵਰ ਨੂੰ ਬਾਰਡਰ ਅਧਿਕਾਰੀਆਂ ਦੇ ਹਵਾਲੇ ਕਰਤਾ ਤੇ ਖਬਰ ਇਹ ਵੀ ਆ ਰਹੀ ਹੈ ਵੀ ਸ਼ਾਇਦ ਉਹ ਡਿਪੋਰਟ ਹੋਵੇ।
ਦੇਖੋ, ਇਹ ਖਬਰ ਇਹ ਅਮਰੀਕਾ ਦਾ ਸੂਬਾ ਆ ਐਰੀਜ਼ੋਨਾ, ਸੋ ਐਰੀਜ਼ੋਨਾ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਸੋ ਉੱਥੇ ਹੋਇਆ ਕੀ ਹੈ ਕਿ ਇੱਕ ਟਰੱਕ ਡਰਾਈਵਰ ਹੈ ਜੋ ਕਿ ਇਹ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਹੈ, ਨਾਮ ਉਸਦਾ ਸੁਖਦੀਪ ਸਿੰਘ ਹੈ, ਤੇ ਇਸ ਦੇ ਕੋਲ ਕੈਲੀਫੋਰਨੀਆ ਦਾ ਇਹ ਲਾਇਸੈਂਸ ਸੀ ਟਰੱਕ ਦਾ, ਕਮਰਸ਼ੀਅਲ ਲਾਇਸੈਂਸ, ਤੇ ਇਹ ਐਰੀਜ਼ੋਨਾ ਦੇ ਵਿੱਚ ਇਹ ਡਰਾਈਵ ਕਰ ਰਿਹਾ ਸੀਗਾ। ਤੇ ਉੱਥੇ ਪੁਲਿਸ ਨੇ ਦੇਖਿਆ ਕਿ ਇਹ ਨੌਜਵਾਨ ਇਹ ਪਹਿਲਾਂ ਰੈੱਡ ਲਾਈਟ ਤੇ ਨਹੀਂ ਰੁਕਿਆ, ਰੈੱਡ ਲਾਈਟ ਨੂੰ ਲੰਘਾ ਗਿਆ ਤੇ ਉਸ ਤੋਂ ਬਾਅਦ ਇੱਕ Stop Sign ਆਇਆ, Stop Sign ਤੇ ਵੀ ਇਸ ਵੱਲੋਂ ਟਰੱਕ ਨਹੀਂ ਰੋਕਿਆ ਗਿਆ। ਤੇ ਇਸ ਤੋਂ ਬਾਅਦ ਜਦੋਂ ਫਿਰ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਨੇ ਬਾਰਡਰ ਅਧਿਕਾਰੀਆਂ ਨੂੰ ਦੇ ਜਿਹੜੇ ਹਵਾਲੇ ਇਸ ਨੌਜਵਾਨ ਨੂੰ ਕਰ ਦਿੱਤਾ। ਤੇ ਬਾਰਡਰ ਅਧਿਕਾਰੀਆਂ ਨੇ ਜਦੋਂ ਫਿਰ ਇਹਦੇ ਬਾਰੇ ਪਤਾ ਕੀਤਾ ਵੀ ਇਹ ਇੱਥੇ ਦਾ ਕੀ ਸਟੇਟਸ ਹੈ, ਕਿਸ ਢੰਗ ਦੇ ਨਾਲ ਇਹ ਅਮਰੀਕਾ ਦੇ ਵਿੱਚ ਦਾਖਲ ਹੋਇਆ, ਤੇ ਫਿਰ ਉਹਨਾਂ ਨੂੰ ਪਤਾ ਲੱਗਾ ਕਿ ਇਹ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਦਾਖਲ ਹੋਇਆ ਸੀਗਾ। ਸੋ ਇਹ ਜੋ ਇਹਦਾ ਰੈਕੋਰਡ ਫੋਲਣ ਤੋਂ ਬਾਅਦ ਫਿਰ ਪਤਾ ਲੱਗਾ ਕਿ ਇਹਦੇ ਕੋਲ ਲਾਇਸੈਂਸ ਤਾਂ ਲੀਗਲ ਹੈ, ਇਹ ਵਰਕ ਪਰਮਿਟ ਤੇ ਇਹਨੂੰ ਮਿਲਿਆ ਹੋਇਆ ਆ ਤੇ ਇਹਨੇ ਆਪਣਾ ਕੇਸ ਇੱਥੇ ਲਾਇਆ ਹੋਵੇਗਾ, ਤੇ ਪਰ ਇਹ ਆਇਆ ਇਹ ਗੈਰ ਕਾਨੂੰਨੀ ਢੰਗ ਦੇ ਨਾਲ ਸੀਗਾ। ਹੁਣ ਤੁਸੀਂ ਇਹ ਦੇਖੋ ਕਿ ਉੱਥੇ ਦੀ ਜਿਹੜੀ ਕੁਆਰ ਸਾਈਟ ਪੁਲਿਸ ਹੈ ਉਹਨੇ ਫੜ ਲਿਆ, ਫੜਿਆ ਇਸ ਕਰਕੇ ਕਿ ਪਹਿਲਾਂ ਰੈੱਡ ਲਾਈਟ ਜੰਪ ਕਰ ਗਿਆ, ਫਿਰ Stop Sign ਜੰਪ ਕੀਤਾ ਤੇ ਬਾਅਦ ਦੇ ਵਿੱਚ ਫਿਰ ਜਦੋਂ ਫਿਰ ਬਾਰਡਰ ਅਧਿਕਾਰੀਆਂ ਦੇ ਹਵਾਲੇ ਕੀਤਾ, ਸਾਰਾ ਜਿਹੜਾ ਪਿਛੋਕੜ ਹੈ ਉਹ ਸਾਹਮਣੇ ਆ ਗਿਆ। ਤੇ ਹੁਣ ਉਹਨਾਂ ਨੇ ਅਫੀਸ਼ੀਅਲ ਤੌਰ ਤੇ ਗੱਲ ਕਹੀ ਹੈ, ਕਹਿੰਦੇ ਵੀ ਇਸ ਨੌਜਵਾਨ ਨੂੰ ਡਿਪੋਰਟ ਕਰਨ ਦੀ ਜਿਹੜੀ ਕਾਰਵਾਈ ਉਹ ਕੀਤੀ ਜਾ ਰਹੀ ਹੈ। ਤੇ ਤੁਸੀਂ ਇਹ ਦੇਖ ਲਓ ਕਿ ਇਸ ਤਰੀਕੇ ਦੀਆਂ ਗਲਤੀਆਂ, ਜਿਹੜੀ ਗਲਤੀ ਵੈਸੇ ਇਹ Stop Sign ਤੇ ਨਹੀਂ ਰੁਕਣਾ ਜਾਂ ਰੈੱਡ ਲਾਈਟ ਤੇ ਨਹੀਂ ਰੁਕਣਾ, ਇਹ ਛੋਟੀ ਗਲਤੀ ਨਹੀਂ, ਗਲਤੀ ਤਾਂ ਇਹ ਬਹੁਤ ਵੱਡੀ ਹੈ। ਪਰ ਹੁਣ ਗੱਲ ਕੀ ਹੈ ਵੀ ਇਹ ਗਲਤੀਆਂ ਕਰਨੇ ਤੇ ਉਹ ਫਿਰ ਤੁਹਾਡਾ ਸਾਰਾ ਪਿੱਛੋਂ ਰੈਕੋਰਡ ਫਰੋਲ ਲੈਂਦੇ ਨੇ ਵੀ ਤੁਸੀਂ ਕਿੱਦਾਂ ਆਏ, ਕੀ ਸਟੇਟਸ ਹੈ, ਕਿਵੇਂ ਇੱਥੇ ਤੁਸੀਂ ਆ ਕੇ ਡਰਾਈਵ ਕਰ ਰਹੇ ਹੋ, ਕਿਸ ਤਰੀਕੇ ਨਾਲ ਲਾਇਸੈਂਸ ਲਿਆ। ਤਾਂ ਹੁਣ ਇਹਦੀ ਸਜ਼ਾ ਜਿਹੜੀ ਆ ਫਿਰ ਡੈਪੂਟੇਸ਼ਨਾਂ ਤੱਕ ਵੀ ਜਾ ਰਹੀ ਹੈ। ਸੋ ਇਹ ਇਸ ਤਰੀਕੇ ਦਾ ਜਿਹੜਾ ਮਾਮਲਾ ਇਹ ਐਰੀਜ਼ੋਨਾ ਤੋਂ ਸਾਹਮਣੇ ਆਇਆ। ਸੋ ਬਹੁਤ ਇਹ ਜਿਹੜੇ ਨੌਜਵਾਨ ਆਏ ਹੋਏ ਨੇ, ਜਿਨ੍ਹਾਂ ਦੇ ਆਲਰੇਡੀ ਕੇਸ ਲੱਗੇ ਹੋਏ ਨੇ, ਇਹ ਅਦਾਲਤ 'ਚ ਚੱਲ ਰਹੇ ਨੇ, ਜਿਨ੍ਹਾਂ ਨੂੰ ਆਲਰੇਡੀ ਇੱਥੇ ਲਾਇਸੈਂਸ ਮਿਲੇ ਹੋਏ ਨੇ, ਵਰਕ ਪਰਮਿਟ ਮਿਲੇ ਹੋਏ ਨੇ, ਤੇ ਉਹਨਾਂ ਨੂੰ ਬਹੁਤ ਧਿਆਨ ਰੱਖਣ ਦੀ ਲੋੜ ਹੈ ਵੀ ਕਿਸੇ ਵੀ ਤਰੀਕੇ ਦੇ ਨਾਲ ਕੋਈ ਛੋਟਾ ਜਾਂ ਵੱਡਾ ਕੋਈ ਕਾਨੂੰਨ ਦਾ ਉਲੰਘਣ ਨਾ ਕਰਨ, ਕਿਉਂਕਿ ਹੁਣ ਜਿਸ ਤਰੀਕੇ ਦਾ ਮਾਹੌਲ ਬਦਲਿਆ ਹੋਇਆ ਫਿਰ ਉਹ ਉਲੰਘਣਾ ਦੀ ਜਿਹੜੀ ਸਜ਼ਾ ਆ ਫਿਰ ਤੁਹਾਡੀ ਡੈਪੂਟੇਸ਼ਨ ਤੱਕ ਜਾ ਸਕਦੀ ਹੈ।
ਜੀ
ਸੋ ਇਹ ਇਹ ਬਕਾਇਦਾ ਤੌਰ ਤੇ ਜਿਹੜੀ ਉੱਥੇ ਦੀ ਪੁਲਿਸ ਅਧਿਕਾਰੀ ਨੇ, ਬਾਰਡਰ ਅਧਿਕਾਰੀ ਨੇ, ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਰਾ ਕੁਝ ਸਾਂਝਾ ਕਰਕੇ ਦੱਸਿਆ ਕਿ ਇਸ ਨੌਜਵਾਨ ਨੂੰ ਹੁਣ ਗਾਹਾਂ ਡੈਪੂਟੇਸ਼ਨ ਵਾਸਤੇ ਇਹਦੇ ਉੱਪਰ ਕਾਰਵਾਈ ਹੋ ਰਹੀ ਹੈ। ਜੀ
ਜੀ ਪ੍ਰਧਾਨ ਸਾਹਿਬ, ਤੇ ਕੁਝ ਜਾਂਦੇ ਜਾਂਦੇ ਹੋਰ ਕਹਿਣਾ ਚਾਹੁੰਦੇ ਨੇ, ਫਿਰ ਤੁਹਾਡੇ ਕੋਲ ਇਜਾਜ਼ਤ ਚਾਹੁੰਦੇ ਹਾਂ ਜੀ।
ਤੇ ਇੱਕ ਖਬਰ ਪਿੰਦਰ ਜੀ ਏਅਰ ਇੰਡੀਆ ਦੇ ਨਾਲ ਸੰਬੰਧਿਤ ਆ ਰਹੀ ਹੈ। ਉਹਦੇ ਚ ਪਤਾ ਲੱਗਾ ਵੀ ਏਅਰ ਇੰਡੀਆ ਦੀ ਦਿੱਲੀ ਤੋਂ ਨਿਊਯਾਰਕ ਦੀ ਇੱਕ ਫਲਾਈਟ ਸੀਗੀ, ਕਿਉਂਕਿ ਈਰਾਨ ਨੇ ਕਹਿੰਦੇ ਵੀ ਆਪਣਾ ਜਿਹੜਾ ਇਹ ਬਾਰਡਰ, ਆਪਣਾ ਜਿਹੜਾ ਏਅਰ ਸਪੇਸ ਸੀਗਾ ਉਹ ਬੰਦ ਕਰ ਦਿੱਤਾ ਸੀ, ਕਿਉਂਕਿ ਪਿਛਲੇ ਦਿਨਾਂ ਦੌਰਾਨ ਹਾਲਾਤ ਇਸ ਤਰੀਕੇ ਦੇ ਬਣੇ ਹੋਏ ਸੀਗੇ।
ਜੀ ਜੀ
ਤਾਂ ਇਹ ਜਿਹੜਾ ਏਅਰਬਸ ਏ ਥ੍ਰੀ ਫਾਈਵ ਜ਼ੀਰੋ ਜਿਹੜੀ ਕਿ ਦਿੱਲੀ ਤੋਂ ਨਿਊਯਾਰਕ ਵਾਸਤੇ ਜਾ ਰਹੀ ਸੀ, ਤੇ ਇਹ ਜਦੋਂ ਫਿਰ ਉੱਥੇ ਏਅਰ ਸਪੇਸ ਬੰਦ ਹੋਇਆ ਤਾਂ ਉਸ ਨੂੰ ਵਾਪਸ ਫਿਰ ਦਿੱਲੀ ਔਰ ਏਅਰਪੋਰਟ ਵਾਸਤੇ ਮੋੜਨਾ ਪਿਆ। ਤੇ ਜਦੋਂ ਫਿਰ ਉੱਥੇ ਏਅਰਪੋਰਟ ਤੇ ਪਹੁੰਚੇ ਆ ਤੇ ਇਹਦੇ ਪਤਾ ਲੱਗਾ ਕਿ ਜਿਹੜਾ ਇਹਨਾਂ ਦਾ ਫਲਾਈਟ ਦਾ ਜਿਹੜਾ ਇੰਜਨ ਹੈ ਉਹ ਉਸਨੇ ਬੈਗੇਜ ਕੰਟੇਨਰ ਨੂੰ ਸੱਕ ਕਰ ਲਿਆ।
ਜੀ
ਸੋ ਬੈਗੇਜ ਕੰਟੇਨਰ ਅੰਦਰ ਜਾਣ ਕਰਕੇ ਇੰਜਨ ਜਿਹੜਾ ਕਾਫੀ ਨੁਕਸਾਨਿਆ ਗਿਆ। ਸੋ ਇਹਦੇ ਕਰਕੇ ਜਿਹੜੀਆਂ ਇਹ ਫਲਾਈਟਾਂ ਨੇ, ਜਿਹੜੀਆਂ ਕਿ ਏਅਰ ਬੱਸ ਜਿਹਦੇ ਵਿੱਚ ਵਰਤੋਂ ਚ ਆਉਣਾ ਸੀਗਾ, ਉਹ ਫਲਾਈਟਾਂ ਜਿਹੜੀਆਂ ਪ੍ਰਭਾਵਿਤ ਹੋ ਸਕਦੀਆਂ ਨੇ।
ਜੀ
ਸੋ ਇਹਦੇ ਬਾਰੇ ਕਹਿ ਰਹੇ ਨੇ ਵੀ ਜਿਨ੍ਹਾਂ ਦੀਆਂ ਵੀ ਏਅਰ ਇੰਡੀਆ ਦੀਆਂ ਫਲਾਈਟਾਂ ਨੇ, ਥੋੜਾ ਜਿਹਾ ਇਹ ਚੈੱਕ ਕਰ ਲੈਣ। ਸੋ ਇਹ ਇਹ ਜਿਹੜਾ ਨੁਕਸਾਨ ਹੋਇਆ ਇਹਨਾਂ ਦੀ ਏਅਰਲਾਈਨ ਨੂੰ, ਤੇ ਇਹਦੇ ਕਰਕੇ ਕੁਝ ਫਲਾਈਟਾਂ ਜਿਹੜੀਆਂ ਡਿਸਰਪਟ ਹੋ ਰਹੀਆਂ ਨੇ। ਤੇ ਨਾਲ ਪਿੰਦਰ ਜੀ ਗੱਲ ਕਰੀਏ ਵੀ ਪਿਛਲੇ ਸਾਲ ਵੀਹ ਸੌ ਪੱਚੀ ਦੇ ਵਿੱਚ ਕੈਨੇਡਾ ਨੇ ਕਿੰਨੇ ਲੋਕਾਂ ਨੂੰ ਇਹ ਐਸੇ ਪੀਆਰ ਇਹ ਕੈਨੇਡਾ ਦੇ ਵਿੱਚ ਦਾਖਲ ਕੀਤਾ ਤੇ ਕਿੰਨੇ ਲੋਕਾਂ ਨੂੰ ਪੀਆਰ ਦਿੱਤੀ ਹੈ, ਤੇ ਜੋ ਸਟੈਟਿਸਟਿਕ ਕੈਨੇਡਾ ਦੇ ਇਮੀਗ੍ਰੇਸ਼ਨ ਰਿਫਿਊਜੀ ਤੇ ਸਿਟੀਜ਼ਨ ਕੈਨੇਡਾ ਦੇ ਹਵਾਲੇ ਨਾਲ ਅੰਕੜੇ ਨੇ, ਉਹ ਕਹਿੰਦੇ ਕਿ ਵੀਹ ਸੌ ਪੱਚੀ ਦੇ ਵਿੱਚ ਤਿੰਨ ਲੱਖ ਤਰਿਆਨਵੇਂ ਹਜ਼ਾਰ ਪੰਜ ਸੌ ਜਣਿਆਂ ਨੂੰ ਕੈਨੇਡਾ ਦੀ ਪੀਆਰ ਦਿੱਤੀ ਗਈ ਹੈ।
ਜੀ
ਸੋ ਟਾਰਗੇਟ ਤਾਂ ਇਹਨਾਂ ਦਾ ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਸੀਗਾ, ਪਰ ਦਿੱਤੀ ਤਿੰਨ ਲੱਖ ਤਰਿਆਨਵੇਂ ਹਜ਼ਾਰ ਪੰਜ ਸੌ ਨੂੰ, ਯਾਨੀ ਕਿ ਪੰਦਰਾਂ ਸੌ ਜਣਿਆਂ ਨੂੰ ਘੱਟ ਇਹਨਾਂ ਦੇ ਆਪਣੇ ਟਾਰਗੇਟ ਤੋਂ ਜਿਹੜੀ ਹੈ ਇਹ ਪੀਆਰ ਮਿਲੀ ਹੈ। ਸੋ ਓਵਰਆਲ ਜਿਵੇਂ ਇਮੀਗ੍ਰੇਸ਼ਨ ਦੇ ਵਿੱਚ ਸਖਤਾਈਆਂ ਹੋਈਆਂ ਨੇ, ਇਹ ਇਮੀਗ੍ਰੇਸ਼ਨ ਦੇ ਵਿੱਚ ਇਹ ਪਹਿਲਾਂ ਵਾਲੀਆਂ ਗੱਲਾਂ ਬਾਤਾਂ ਨਹੀਂ ਰਹੀਆਂ। ਸੋ ਇਹ ਅੰਕੜੇ ਦੱਸਦੇ ਨੇ ਕਿ ਜੋ ਉਹਨਾਂ ਦਾ ਆਪਣਾ ਟਾਰਗੇਟ ਵੀ ਸੀਗਾ, ਜੋ ਇਹ ਕੈਨੇਡੀਅਨ ਸਰਕਾਰ ਨੇ ਰੱਖਿਆ ਹੋਇਆ ਸੀ, ਉਸ ਟਾਰਗੇਟ ਤੋਂ ਵੀ ਘੱਟ ਜਣਿਆਂ ਨੂੰ ਪੀਆਰ ਪਿਛਲੇ ਸਾਲ ਦਿੱਤੀ ਗਈ ਹੈ।
ਜੀ ਪਧਿਆਣਾ ਸਾਹਿਬ, ਬਹੁਤ ਧੰਨਵਾਦ, ਕੱਲੀ ਕੱਲੀ ਖਬਰ ਸਾਂਝੀ ਕੀਤੀ। ਪੈਣ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ, ਚਾਰ ਸੌ ਸੋਲਾਂ ਅੱਠ ਸੌ ਅਠਤਾਲੀ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤਾਨ ਸਿੰਘ ਪਧਿਆਣਾ ਹੋਰਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਪੈਣ ਸਾਹਿਬ, ਹੁੰਦੀ ਹੈ ਫਿਰ ਸੋਮਵਾਰ ਵਾਲੇ ਦਿਨ ਤੁਹਾਡੇ ਨਾਲ ਦੁਬਾਰੇ ਮੁਲਾਕਾਤ, ਗੱਲਬਾਤ। ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਜੀ।